ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਦੀ ਫਤਿਹ ਮੈਂ ਅਮਰਜੀਤ ਕੌਰ ਸਾਹੂ ਕੇ ਕਾਂਗਰਸ ਪਾਰਟੀ ਉਮੀਦਵਾਰ ਹਲਕਾ ਫਿਰਕੋਟ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਬੇਨਤੀ ਕਰਦੀ ਹਾਂ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਮੈਂ 15 ਸਾਲ ਐਜੂ ਟੀਚਰ ਸੇਵਾ ਨਿਭਾਈ ਹੈ ਔਰ ਮੈਂ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਆਉਣ ਵਾਲੀ ਇੱਕ ਚੋਣ ਆਪਣੇ ਸਾਰੇ ਮੁਲਾਜ਼ਮ ਭਾਈਚਾਰੇ ਨੂੰ ਔਰ ਜਿੰਨੇ ਵੀ ਤੁਸੀਂ ਮੇਰੇ ਨਾਲ ਪੜੇ ਹੋ ਮੇਰੇ ਨਾਲ ਜੌਬ ਕਰਦੇ ਰਹੇ ਹਾਂ ਔਰ ਮੈਂ ਸਾਰਿਆਂ ਨੂੰ ਅਪੀਲ ਬੇਨਤੀ ਕਰਦੀ ਆ ਕਿ ਮੈਨੂੰ ਵੋਟ ਤੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਔਰ ਤੁਸੀਂ ਸਾਰੇ ਜਾਣੀ ਅਮਰਜੀਤ ਕੌਰ ਸਾਹੂ ਕੇ ਬਣ ਕੇ ਆਉਣ ਵਾਲੀ ਇੱਕ ਜੁਨੂ ਇੱਕ ਇੱਕ ਵੋਟ ਹੈ ਜਿਹੜੀ ਚੋਣ ਸ਼ਾਂਤ ਪੱਜੇ ਤੇ ਪਕਤਾਓ ਤਾਂ ਜੋ ਮੈਂ ਆਪਣੇ ਸਾਰੇ ਮੁਲਾਜ਼ਮ ਪਾਈਚਾਰੇ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਉਂਗੀ ਔਰ ਤੁਹਾਡੇ ਹਮੇਸ਼ਾ ਨਾਲ ਖੜੂਗੀ ਜਿੱਥੇ ਵੀ ਮੇਰੀ ਸਪੋਰਟ ਦੀ ਲੋੜ ਹੋਊਗੀ ਤੁਹਾਡੀ ਭੈਣ ਤੁਹਾਡੀ ਸਿਸਟਰ ਤੁਹਾਡੀ ਬੇਟੀ ਤੁਹਾਡੇ ਨਾਲ ਹਮੇਸ਼ਾ ਹਾਜ਼ਰ ਰਹੂਗੀ ਔਰ ਤੁਸੀਂ ਸਾਰਿਆਂ ਨੇ ਗੱਲ ਕੀਤੀ ਮੇਰਾ ਸਾਥ ਦੇਣਾ ਔਰ ਆਉਣ ਵਾਲੀ ਇੱਕ ਸਮੇਂ ਇੱਕ ਮੋਰਟੀ ਪੈਰਾ ਦੇ ਕੇ ਅਮਰਜੀਤ ਘਰ ਸਾਹਿਬ ਕਿਨੂੰ ਤੁਸੀਂ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਮੈਨੂੰ ਕਾਮਯਾਬ ਕਰੋਗੇ ਔਰ ਮੈਂ ਤੁਹਾਡੇ ਸਾਰੇ ਮਾਜ਼ਮਾਂ ਦੀ ਹਮੇਸ਼ਾ ਜਿੰਨੀਆਂ ਵੀ ਤੁਹਾਡੀਆਂ ਮਸਕਲਾਂ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਹੱਲ ਕਰਨ ਦੀ ਕੋਸ਼ਿਸ਼ ਕਰੂੰਗੀ ਸੋ ਮੈਂ ਅਪੀਲ ਬੇਨਤੀ ਕਰਦੀ ਹਾਂ ਕਿ ਮੈਨੂੰ ੋਰਟ ਤੇ ਸਪੋਰਟ ਦੀ ਬਹੁਤ ਜ਼ਿਆਦਾ ਟੈਕਸ ਵਰਤੀ ਸੀ ਮੇਰਾ ਸਾਥ ਦਿਓ ਇੰਨੀਆਂ ਬੇਇਨਤੀਆਂ ਕਰਦੀ ਕਿ ਮੈਂ ਫਿਰ ਦੁਬਾਰਾ ਤੁਹਾਨੂੰ ਜੀਤ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਵਾਲੇ ਕਿ ਮੇਰਾ ਜਰੂਰ ਸਾਥ ਦਿਓਗੇ ਔਰ ਮੇਰੇ ਮੋਢੇ ਦਾ ਮੋਢਾ ਚੁੜ ਕੇ ਖੜੋਗੇ ਮੈਨੂੰ ਤੁਹਾਡੀ ਵੋਟ ਤੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਮੈਂ ਗੁਰਜੀਤ ਕਾਹਲ ਸਾਹਿਬ ਮੈਂ ਗੁਰਜੀਤ